ਅਲੱਗ-ਅਲੱਗ ਤਰੀਕੇ ਦੇ ਜਿਹੜੇ ਗੁੱਡੇ ਹੈ, ਪਤੰਗ ਹੈ, ਇਸ ਜਗ੍ਹਾ ਦੇ ਉੱਪਰ ਟੰਗੇ ਹੋਏ ਨੇ। ਭਾਵੇਂ ਛੱਜਿਆਂ ਦੀ ਗੱਲ ਕਰ ਲਈਏ, ਭਾਵੇਂ ਤ੍ਰਿਕੋਣਾ ਪਤੰਗ ਦੀ ਗੱਲ ਕਰ ਲਈਏ, ਤਾਂ ਭਾਵੇਂ ਹੋਰ ਪਤੰਗਾਂ ਦੀ ਗੱਲ ਕਰ ਲਈਏ ਤਾਂ
ਬੱਚਿਆਂ ਵਾਸਤੇ ਤਾਂ ਕਾਰਟੂਨ ਵਾਲੇ ਪਸੰਦ ਕਰਦੇ ਜੋ ਬੱਚੇ ਆਉਂਦੇ ਆ। ਵੱਡੇ ਉਹ 2026, ਹੈਪੀ ਲੋਹੜੀ, ਇਸ ਤਰ੍ਹਾਂ ਦੇ ਪਤੰਗ, ਡਿਜ਼ਾਈਨ ਵਾਲੇ ਡਿਜ਼ਾਈਨਰ ਪਤੰਗ, ਉਹ ਸੂਰਤੀ ਪੇਪਰ ਦੇ, ਇਸ ਤਰ੍ਹਾਂ ਦੇ ਆ ਤੁੱਕਲ।
ਸੋ ਬਿਲਕੁਲ ਕੈਨੇਡਾ ਵਾਲੇ ਪਤੰਗ ਵੀ ਹੈਗੇ ਨੇ।
ਹਾਂ, ਕੈਨੇਡਾ ਵਾਲੇ, ਬਾਕੀ ਇਹ ਡਿਜ਼ਾਈਨਰ ਪਤੰਗ ਅੱਖਾਂ ਵਾਲੇ ਜਿਹੜੇ ਪਹਿਲੇ ਚੱਲ ਰਹੇ, ਉਹ ਵੀ ਡਿਜ਼ਾਈਨਿੰਗ ਮੰਗਦੇ। ਮਝੋਲਾ, ਅੱਧਾ, ਪੌਣਾ, ਤਾਵਾ, ਡੇਢ ਤਾਵਾ, ਤਿੰਨ ਤਾਵਾ, ਛੇ ਤਾਵੇ ਤੱਕ ਹੁੰਦਾ ਆਪਣਾ ਕੋਲ।
ਛੇ ਤਾਵਾ ਮਤਲਬ 6 ਫੁੱਟ ਤੱਕ?
6 ਫੁੱਟ ਤੱਕ ਹੁੰਦਾ।
ਅੱਛਾ ਜੀ।
ਚਾਈਨਾ ਡੋਰ ਨਾ ਵਰਤੋ ਤੇ ਨਾ ਹੀ ਵੇਚੋ। ਤੇ ਦੂਜੀ ਗੱਲ ਹੈ, ਸਾਰੇ ਲੋਕਾਂ ਨੇ ਇੱਕ ਚੀਜ਼, ਜੇ ਸਾਰੇ ਚਾਹਣਗੇ ਤਾਂ ਸਭ ਕੁਝ ਇੱਕ ਦਿਨ 'ਚ ਖਤਮ ਹੋ ਜਾਏਗਾ।
ਜਿਵੇਂ ਜਿਵੇਂ ਲੋਹੜੀ ਨੇੜੇ ਆ ਰਹੀ ਹੈ, ਉਵੇਂ ਉਵੇਂ ਨੌਜਵਾਨਾਂ ਦੇ ਜਿਹੜਾ ਕਰੇਜ਼ ਆ ਦਿਨ ਬਰ ਦਿਨ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ। Sidhu Moose ਵਾਲੇ ਦੀ ਜਿਹੜੀ ਤਸਵੀਰ ਹੈ ਪਤੰਗਾਂ ਦੇ ਉੱਪਰ, ਤੇ ਅਜੇ ਵੀ ਕਿਤੇ ਨਾ ਕਿਤੇ ਜਿਹੜਾ Sidhu Moose ਵਾਲਾ ਲੋਕਾਂ ਦੇ ਦਿਲਾਂ ਦੇ ਜ਼ਿਹਨ ਦੇ ਵਿੱਚ ਜਿਹੜਾ ਰਾਜ ਹੈ ਕਰਦਾ ਹੋਇਆ ਨਜ਼ਰ ਆ ਰਿਹਾ। ਤੇ ਉਹ ਡੋਰਾਂ ਨੇ ਜਿਹੜੀਆਂ ਚਾਈਨਾ ਡੋਰਾਂ ਨੂੰ ਵੀ ਜਿਹੜੀ ਮਾਤ ਪਾਉਂਦੀਆਂ ਨੇ। ਗੱਟੂ ਹੈ, ਗੱਟੂ ਦੇਖ ਕੇ ਤੁਸੀਂ ਵੀ ਭੁਲੇਖਾ ਨਾ ਖਾ ਜਿਓ ਕਿ ਇਹ ਚਾਈਨਾ ਦੀ ਡੋਰ ਹੈ। ਚਾਈਨਾ ਦੀ ਡੋਰ ਨਹੀਂ, ਬਲਕਿ ਇਹ ਧਾਗੇ ਦੀ ਡੋਰ ਹੈ। ਲੋਹੜੀ ਦੇ ਦੌਰਾਨ ਨੌਜਵਾਨਾਂ ਦੇ ਵਿੱਚ ਪਤੰਗਾਂ ਦਾ ਕਾਫੀ ਕਰੇਜ਼ ਹੁੰਦਾ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਅੱਜ ਅਸੀਂ ਲੁਧਿਆਣੇ ਦੀ ਮਾਰਕੀਟ ਦੇ ਵਿੱਚ ਪਹੁੰਚੇ, ਜਿੱਥੇ ਵੱਖ-ਵੱਖ ਤਰੀਕੇ ਦੀਆਂ ਜਿਹੜੀਆਂ ਪਤੰਗਾਂ ਨੇ ਉਹ ਲੱਗੀਆਂ ਹੋਈਆਂ। ਅਗਰ ਪਿਛਲੇ ਸਾਲ ਦੀ ਗੱਲ ਕਰੀਏ ਤਾਂ Sidhu Moose ਵਾਲੇ ਦਾ ਜਿਹੜਾ ਕਾਫੀ ਕਰੇਜ਼ ਸੀਗਾ। ਸੋ ਤਸਵੀਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹੜੇ ਨੌਜਵਾਨ ਵੱਡੀ ਮਾਤਰਾ ਦੇ ਵਿੱਚ ਜਿਹੜੇ ਛੋਟੇ-ਛੋਟੇ ਪਤੰਗ ਤੇ ਵੱਡੇ-ਵੱਡੇ ਪਤੰਗ, ਹਰ ਤਰੀਕੇ ਜਿਹੜੀ ਵੈਰਾਈਟੀ ਇਸ ਦੁਕਾਨ ਦੇ ਉੱਪਰ ਲੱਗੀ ਹੋਈ ਹੈ ਤੇ ਲੋਕ ਬੜੇ ਹੀ ਚਾਵਾਂ ਦੇ ਨਾਲ ਜਿਹੜਾ ਲੋਹੜੀ ਦਾ ਤਿਉਹਾਰ ਉਡੀਕਦੇ ਨੇ ਤੇ ਲੋਹੜੀ ਦੇ ਤਿਉਹਾਰ ਦੇ ਦੌਰਾਨ ਜਿਹੜੀ ਪਤੰਗਬਾਜ਼ੀ ਹੈ ਨੌਜਵਾਨਾਂ ਦੇ ਵੱਲੋਂ ਕੀਤੀ ਜਾਂਦੀ। ਸੋ ਬਿਲਕੁਲ ਜਿਹੜੀ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਤਰੀਕੇ ਦੇ ਜਿਹੜੇ ਗੁੱਡੇ ਹੈ, ਪਤੰਗ ਹੈ, ਇਸ ਜਗ੍ਹਾ ਦੇ ਉੱਪਰ ਟੰਗੇ ਹੋਏ ਨੇ। ਭਾਵੇਂ ਛੱਜਿਆਂ ਦੀ ਗੱਲ ਕਰ ਲਈਏ, ਭਾਵੇਂ ਤ੍ਰਿਕੋਣਾ ਪਤੰਗ ਦੀ ਗੱਲ ਕਰ ਲਈਏ, ਤਾਂ ਭਾਵੇਂ ਹੋਰ ਪਤੰਗਾਂ ਦੀ ਗੱਲ ਕਰ ਲਈਏ, ਤਾਂ ਬਿਲਕੁਲ ਇਸ ਚੈਨਲ ਦੇ ਮਾਧਿਅਮ ਰਾਹੀਂ ਇੱਕੋ ਇੱਕ ਜਿਹੜੀ ਅਪੀਲ ਵੀ ਕਰਦੇ ਹਾਂ ਕਿ ਇਸ ਪਤੰਗਬਾਜ਼ੀ ਦੇ ਦੌਰਾਨ ਜਿਹੜੀ ਚਾਈਨਾ ਡੋਰ ਦਾ ਜਿਹੜਾ ਜ਼ਰੂਰ ਬਾਈਕਾਟ ਉਹ ਕੀਤਾ ਜਾਵੇ। ਸੋ ਬਿਲਕੁਲ ਦੁਕਾਨਦਾਰ ਸਾਡੇ ਨਾਲ ਨੇ, ਗੱਲਬਾਤ ਉਹ ਕਰ ਰਹੇ। ਬਾਈ ਜੀ, ਕੀ ਕਹਿਣਾ ਚਾਹੋਗੇ? ਪਹਿਲਾਂ ਜਿਵੇਂ Sidhu Moose ਵਾਲੇ ਦਾ ਕਰੇਜ਼ ਸੀਗਾ ਕਾਫੀ, ਤੇ ਹੁਣ ਕਿਸ ਚੀਜ਼ ਦਾ ਕਰੇਜ਼ ਹੈ, ਕਿਹੜੇ ਪਤੰਗ ਲੋਕ ਜ਼ਿਆਦਾ ਡਿਮਾਂਡ ਕਰ ਰਹੇ ਜੀ?
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਸ ਟਾਈਮ ਬੱਚਿਆਂ ਵਾਸਤੇ ਤਾਂ ਕਾਰਟੂਨ ਵਾਲੇ ਪਸੰਦ ਕਰਦੇ ਜੋ ਬੱਚੇ ਆਉਂਦੇ ਆ। ਵੱਡੇ ਉਹ 2026, ਹੈਪੀ ਲੋਹੜੀ, ਇਸ ਤਰ੍ਹਾਂ ਦੇ ਪਤੰਗ, ਡਿਜ਼ਾਈਨ ਵਾਲੇ ਡਿਜ਼ਾਈਨਰ ਪਤੰਗ, ਉਹ ਸੂਰਤੀ ਪੇਪਰ ਦੇ, ਇਸ ਤਰ੍ਹਾਂ ਦੇ ਆ ਤੁੱਕਲ, ਬਹੁਤ ਆਈਟਮ ਹੈਗੇ ਆਪਣੇ ਕੋਲ, ਡਿਜ਼ਾਈਨਰ ਪਤੰਗ ਪਸੰਦ ਕਰਦੇ ਨੇ।
ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਵੱਖ-ਵੱਖ ਤਰੀਕੇ ਜਿਹੜੇ ਪਤੰਗ ਨੇ ਲੱਗੇ ਹੋਏ ਨੇ ਤੇ ਭਾਵੇਂ ਪੀਕਾਚੂ ਦੀ ਗੱਲ ਕਰ ਲਈਏ, ਭਾਵੇਂ ਪੋਕੇਮਨ ਦੀ ਗੱਲ ਕਰ ਲਈਏ, ਤਾਂ ਭਾਵੇਂ ਛੋਟੇ ਭੀਮ ਦੀ ਗੱਲ ਕਰ ਲਈਏ, ਜੋ ਛੋਟੇ ਛੋਟੇ ਬੱਚੇ ਆ ਕੇ ਇਸ ਪਤੰਗਾਂ ਦੀ ਜਿਹੜੀ ਡਿਮਾਂਡ ਨੇ ਉਹ ਕਰਦੇ ਆ। ਹਾਂਜੀ।
ਕੈਨੇਡਾ ਵਾਲੇ।
ਸੋ ਬਿਲਕੁਲ ਕੈਨੇਡਾ ਵਾਲੇ ਪਤੰਗ ਵੀ ਹੈਗੇ ਨੇ। ਹਾਂਜੀ।
ਹਾਂ, ਕੈਨੇਡਾ ਵਾਲੇ। ਬਾਕੀ ਇਹ ਡਿਜ਼ਾਈਨਰ ਪਤੰਗ ਅੱਖਾਂ ਵਾਲੇ ਜਿਹੜੇ ਪਹਿਲੇ ਚੱਲ ਰਹੇ, ਉਹ ਵੀ ਡਿਜ਼ਾਈਨਿੰਗ ਮੰਗਦੇ ਅੱਗੇ ਹੋਰ ਨਵੀਂ।
ਅੱਛਾ, ਇਸ ਵਾਰ ਆਏ ਨਹੀਂ? Sidhu Moose ਵਾਲਾ ਹੋ ਗਿਆ, ਬੱਬੂ ਮਾਨ ਹੋ ਗਿਆ, ਪਹਿਲਾਂ ਕਾਫੀ ਹੁੰਦਾ ਸੀ।
ਉਹ ਇਸ ਤਰ੍ਹਾਂ ਨਾ ਹਰ ਸਾਲ ਟ੍ਰੈਂਡ ਚੇਂਜ ਹੁੰਦਾ ਰਹਿੰਦਾ। ਆਏ ਐਤਕੀ ਕਾਫੀ ਵਿਕੇ ਵੀ ਹੈ, ਉੱਪਰ ਅੱਗੋਂ ਹੋਰ ਡਿਮਾਂਡ ਆ ਜਾਂਦੀ ਹੈ ਡਿਜ਼ਾਈਨਰ ਪਤੰਗਾਂ ਦੀ ਤੇ ਹੋਰ।
ਅੱਛਾ, ਗੱਲ ਕਰੀਏ ਕਿਹੜੇ ਕਿਹੜੇ ਪਤੰਗ, ਕਿੰਨਾ ਕਿੰਨਾ ਸਾਈਜ਼ ਹੈ, ਕਿੰਨੇ ਕਿੰਨੇ ਫੁੱਟ ਦੇ ਪਤੰਗ ਹੈਗੇ ਲਾਸਟ ਤੁਹਾਡੇ ਕੋਲ?
ਆਪਣੇ ਕੋਲ ਸਟਾਰਟਿੰਗ ਹੋ ਜਾਂਦੀ ਹੈ, ਕਹਿ ਦਿੰਦੇ ਮਝੋਲਾ, ਅੱਧਾ, ਪੌਣਾ ਤਾਵਾ, ਡੇਢ ਤਾਵਾ, ਤਿੰਨ ਤਾਵਾ, 6 ਤਾਵੇ ਤੱਕ ਹੁੰਦਾ ਆਪਣੇ ਕੋਲ।
6 ਤਾਵਾਂ ਮਤਲਬ 6 ਫੁੱਟ ਤੱਕ?
6 ਫੁੱਟ ਤੱਕ ਹੁੰਦਾ।
ਅੱਛਾ ਜੀ। ਅੱਛਾ, ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਕਿਉਂਕਿ ਅੱਜ ਵੀ ਕਾਫੀ ਜਿਹੜੇ ਹਾਦਸੇ ਹੋ ਰਹੇ ਨੇ ਚਾਈਨਾ ਡੋਰਾਂ ਦੇ ਕਰਕੇ ਤੇ ਕਾਫੀ ਲੋਕ ਨੇ ਗੰਭੀਰ ਸੱਟਾਂ ਵੀ ਲੱਗ ਰਹੀਆਂ, ਕਈਆਂ ਦੀ ਜਾਨਾਂ ਵੀ ਗਈਆਂ ਹੁਣ ਤੱਕ। ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ, ਕੀ ਅਪੀਲ ਕਰਨੀ ਚਾਹੋਗੇ ਤੇ ਮਾਰਕੀਟ ਦੇ ਵਿੱਚ ਕਿਤੇ ਚਾਈਨਾ ਡੋਰ ਦਿਖਦੀ ਤਾਂ ਨਹੀਂ ਪਈ?
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਜੇ ਆਪਾਂ ਆਪ ਹੀ ਪਹਿਲੇ ਆਪਣੇ ਆਪ ਨੂੰ ਸੁਧਾਰਾਂਗੇ ਵੀ ਚਾਈਨਾ ਡੋਰ ਨਾ ਵਰਤੋ ਤੇ ਨਾ ਹੀ ਵੇਚੋ, ਤੇ ਦੂਜੀ ਗੱਲ ਹੈ ਸਾਰੇ ਲੋਕਾਂ ਨੇ ਇੱਕ ਚੀਜ਼ ਦੇ ਸਾਰੇ ਚਾਹਣਗੇ ਤਾਂ ਸਭ ਕੁਝ ਇੱਕ ਦਿਨ 'ਚ ਖਤਮ ਹੋ ਜਾਏਗਾ।
ਅੱਛਾ ਸਰ ਜੀ, ਗੱਲ ਕਰੀਏ ਡੋਰ ਹੈ ਜਿਹੜੀ, ਡੋਰ ਵੀ ਜਿਹੜੀ ਜ਼ਰੂਰ ਦਿਖਾਈ ਜਾਵੇ। ਸੋ ਬਿਲਕੁਲ ਇੱਕ ਪਾਸੇ ਜਿਹੜੇ ਪਤੰਗ ਨੇ ਉਹ ਲੱਗੇ ਹੋਏ ਨੇ, ਜਿਹੜੇ ਛੋਟੇ ਛੋਟੇ ਬੱਚੇ ਹੈ, ਛੋਟਾ ਭੀਮ, ਪੀਕਾਚੂ, ਇਸ ਤਰੀਕੇ ਜਿਹੜੇ ਪਤੰਗਾਂ ਦੀ ਆ ਕੇ ਡਿਮਾਂਡ ਕਰਦੇ, ਪਰ ਜਿਹੜੇ ਵੱਡੇ ਜਿਹੜੇ ਛੱਜ ਨੇ 6 ਫੁੱਟ ਤੱਕ, ਉਹਨਾਂ ਦਾ ਕਹਿਣਾ ਕਿ ਜਿਹੜੇ 6-6 ਫੁੱਟ ਤੱਕ ਜਿਹੜੇ ਪਤੰਗ, ਛੱਜ, ਤ੍ਰਿਕੋਨਾ ਜਿਹੜੇ ਹੈਗੇ ਨੇ ਉਹ ਸਾਡੇ ਕੋਲ ਹੈਗੇ ਨੇ।
ਹਾਂਜੀ, ਹਾਂ
ਤੇ ਡੋਰ ਹੈ, ਡੋਰ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀਆਂ ਡੋਰਾਂ ਨੇ ਕਿਤੇ ਨਾ ਕਿਤੇ ਜਿਹੜੀ ਚਾਈਨਾ ਡੋਰਾਂ ਨੂੰ ਵੀ ਜਿਹੜੀ ਮਾਤ ਪਾਉਂਦੀ ਹੈ, ਪਰ ਚਾਈਨਾ ਡੋਰ ਅੱਜ ਕਿਤੇ ਨਾ ਕਿਤੇ ਫੇਲ ਹੋ ਗਈ ਹੈ।
ਹਾਂ, ਪਤਾ ਅੱਗੇ ਨਹੀਂ।
ਪਰ ਲੋਕਾਂ ਦੇ, ਨੌਜਵਾਨਾਂ ਦੇ ਜ਼ਿਹਨ ਦੇ ਵਿੱਚ ਇੱਕੋ ਇੱਕ ਗੱਲ ਹੈ, ਜਿਹੜੀ ਚਾਈਨਾ ਦੀ ਡੋਰ ਹੈ ਉਹ ਹੋਰ ਕੋਈ ਡੋਰ ਉਸ ਨੂੰ ਕੱਟ ਨਹੀਂ ਸਕਦੀ, ਪਰ ਬਿਲਕੁਲ ਇਹ ਗਲਤ ਹੈ। ਇਹ ਧਾਗੇ ਦੀਆਂ ਡੋਰਾਂ ਆ ਗਈਆਂ ਨੇ। ਸੋ ਬਿਲਕੁਲ ਅਲੱਗ-ਅਲੱਗ ਤਰੀਕੇ ਦੀਆਂ ਕੱਚ ਵਾਲੀ ਡੋਰ ਵਾਲੀ, ਹੋਰ ਡੋਰ ਲਾ ਲਈ ਹੈ, ਪਰ ਇਹ ਸਿੱਧੇ ਤੌਰ ਤੇ ਚਾਈਨਾ ਡੋਰ ਨੂੰ ਜਿਹੜੀ ਮਾਤ ਪਾਉਂਦੀਆਂ ਨੇ। ਹਾਂਜੀ, ਕਿੰਨਾ ਕੁ ਗਾਹਕ ਪੈ ਰਿਹਾ ਤੇ ਕਿੰਨਾ ਕੁ ਕਰੇਜ਼ ਹੈ? ਪਿਛਲੇ ਸਾਲ ਦੀ ਗੱਲ ਕਰ ਲਈਏ, ਇਸ ਸਾਲ ਦੀ ਗੱਲ ਕਰੀਏ, ਕਿੰਨਾ ਕੁ ਗਾਹਕ ਆ ਰਿਹਾ ਤੇ ਅੱਜ ਕਿੰਨਾ ਕੁ ਫਰਕ ਹੈ ਪਿਛਲੀ ਲੋਹੜੀ ਨਾਲੋਂ?
ਪਿਛਲੇ ਸਾਲ ਨਾਲੋਂ ਅੱਗੇ ਵੱਧ ਹੀ ਗਾਹਕ ਆ ਰਿਹਾ, ਪਰ ਥੋੜੀ ਜਿਹੀ ਪ੍ਰੋਬਲਮ ਇਹ ਆ ਰਹੀ ਹੈ ਕਿਉਂਕਿ ਪਿਛਲੇ ਸਾਲ ਨਾਲੋਂ ਰੇਟਾਂ ਦੀ ਬੜੀ ਵੱਧ ਪਿੱਛੋਂ ਮਾਰਕੀਟ ਤੇਜ਼ ਕਰਕੇ ਨਾ ਮਾਲ ਘੱਟ ਆ ਰਿਹਾ ਤਾਂ ਰੇਟ ਵੱਧ ਕਰਕੇ ਗਾਹਕ ਥੋੜਾ ਜਿਹਾ ਹਲਕੇ ਪਿੱਛੇ ਹਟ ਰਿਹਾ, ਪਰ ਆ ਗਾਹਕ ਰਿਹਾ, ਪਰ ਪ੍ਰੋਬਲਮ ਰੇਟਾਂ ਦੀ ਆ ਰਹੀ ਹੈ।
ਅੱਛਾ, ਕਹਿੰਦੇ ਜਿਹੜੇ ਪੰਜਾਬੀ ਨੇ ਤੇ ਉਹ ਲੋਹੜੀ ਦਾ ਬੜਾ ਬੇਸਬਰੀ ਨਾਲ ਇੰਤਜ਼ਾਰ ਕਰਦੇ ਕਿਉਂਕਿ ਜਿਹੜੀ ਪਤੰਗਬਾਜ਼ੀ ਕੀਤੀ ਜਾਵੇ।
ਪਿੱਛੋਂ ਦੀ ਡਿਮਾਂਡ। ਹਾਂ, ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰਦੇ ਔਰ ਬੜੇ ਵਧੀਆ ਢੰਗ ਨਾਲ ਮਨਾਉਂਦੇ ਨੇ, ਸਾਰੇ ਫਸਟ ਕਲਾਸ ਮਨਾਉਂਦੇ ਨੇ, ਉਹ ਪੂਰੇ ਜੋਰਾਂ ਸ਼ੋਰਾਂ ਨਾਲ ਆ ਰਹੇ ਆ। ਥੋੜੀ ਜਿਹੀ ਰੇਟ ਕਰਕੇ ਪ੍ਰੋਬਲਮ ਹੋ ਰਹੀ ਹੈ, ਬਾਕੀ ਸਭ ਬਹੁਤ ਵਧੀਆ ਚੱਲ ਰਿਹਾ।
ਸੋ ਬਿਲਕੁਲ ਅਗਰ ਗੱਲ ਕਰੀਏ ਤਾਂ ਦੁਕਾਨਦਾਰ ਦੇ ਨਾਲ ਜਿਹੜੀ ਗੱਲਬਾਤ ਕੀਤੀ ਹੈ, ਸਿੱਧੇ ਤੌਰ ਤੇ ਇਹਨਾਂ ਦਾ ਇਹੀ ਕਹਿਣਾ ਕਿ ਜਿਹੜੀ ਚਾਈਨਾ ਡੋਰ ਦੀ ਜਿਹੜੀ ਵਰਤੋਂ ਹੈ ਲੋਕ ਨਹੀਂ ਕਰਦੇ ਤੇ ਨਾ ਹੀ ਕਰਨੀ ਚਾਹੀਦੀ ਹੈ। ਸੋ ਧਾਗੇ ਦੀ ਡੋਰ ਹੈ ਇਹਨਾਂ ਦੇ ਕੋਲ ਆਈ ਹੈ ਤੇ ਛੋਟੇ ਛੋਟੇ ਬੱਚੇ ਹੈ ਇਸ ਪਤੰਗਾਂ ਦੀ ਆ ਕੇ ਡਿਮਾਂਡ ਕਰਦੇ, ਭਾਵੇਂ ਡੋਰੇਮੋਨ ਦੀ ਗੱਲ ਕਰ ਲਈਏ, ਭਾਵੇਂ ਪੀਕਾਚੂ ਦੀ ਗੱਲ ਕਰ ਲਈਏ ਤਾਂ ਭਾਵੇਂ ਛੋਟੇ ਭੀਮ ਦੀ ਗੱਲ ਕਰ ਲਈਏ, ਤੇ ਛੋਟੇ ਛੋਟੇ ਬੱਚੇ ਆ ਕੇ ਇਸ ਪਤੰਗਾਂ ਦੀ ਡਿਮਾਂਡ ਕਰਦੇ ਆ, ਪਰ ਜਿਹੜੇ ਵੱਡੇ ਨੌਜਵਾਨ ਨੇ 6-6 ਫੁੱਟ ਤੱਕ ਜਿਹੜੇ ਪਤੰਗ ਨੇ ਇਸ ਜਗ੍ਹਾ ਦੇ ਉੱਪਰੋਂ ਖਰੀਦ ਕੇ ਲੈ ਕੇ ਜਾ ਰਹੇ ਨੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ, ਨੌਜਵਾਨਾਂ ਦੇ ਵਿੱਚ ਜਿਵੇਂ ਜਿਵੇਂ ਲੋਹੜੀ ਨੇੜੇ ਆ ਰਹੀ ਹੈ ਉਵੇਂ ਉਵੇਂ ਨੌਜਵਾਨਾਂ ਦੇ ਜਿਹੜਾ ਕਰੇਜ਼ ਆ ਦਿਨ ਬਰ ਦਿਨ ਵੱਧਦਾ ਹੋਇਆ ਦਿਖਾਈ ਦੇ ਰਿਹਾ ਤੇ 6-6 ਫੁੱਟ ਤੱਕ ਦੇ ਜਿਹੜੇ ਪਤੰਗ ਨੇ ਇਸ ਜਗ੍ਹਾ ਦੇ ਉੱਪਰ ਰੱਖੇ ਹੋਏ ਨੇ ਤੇ ਨੌਜਵਾਨ ਇਸ ਜਗ੍ਹਾ ਦੇ ਉੱਪਰ ਆ ਕੇ ਵੱਡੀ ਮਾਤਰਾ ਜਿਹੜੀ ਪਤੰਗ ਦੀ ਖਰੀਦਦਾਰੀ ਕਰ ਰਹੇ ਨੇ। ਸੋ ਤਸਵੀਰ ਹੈ, ਅਗਲੀ ਜਿਹੜੀ ਤਸਵੀਰ ਦਿਖਾਉਣ ਦੀ ਜਿਹੜੀ ਜ਼ਰੂਰ ਤੁਹਾਨੂੰ ਕੋਸ਼ਿਸ਼ ਕਰਾਂਗੇ। ਇੱਕ ਪਾਸੇ ਪਤੰਗਾਂ ਦੀ ਤਸਵੀਰ ਹੈ ਤੇ ਦੂਸਰੇ ਪਾਸੇ ਡੋਰ ਦੀ ਤਸਵੀਰ ਹੈ। ਸੋ ਡੋਰਾਂ ਨੇ, ਤੁਸੀਂ ਦੇਖ ਸਕਦੇ ਹੋ, ਡੋਰਾਂ ਇਸ ਵਾਰ ਮਾਰਕੀਟ ਵਿੱਚ ਉਹ ਡੋਰਾਂ ਆ ਗਈਆਂ ਨੇ ਜਿਹੜੀਆਂ ਕਿਤੇ ਨਾ ਕਿਤੇ ਚਾਈਨਾ ਡੋਰਾਂ ਨੂੰ ਜਿਹੜੀਆਂ ਮਾਤ ਪਾਉਂਦੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ, ਜਿੱਧਰ ਵੀ ਤੁਹਾਡਾ ਧਿਆਨ ਜਾਏਗਾ, ਡੋਰਾਂ ਹੀ ਪਤੰਗ ਹੀ ਪਤੰਗ ਦਿਖਦੇ ਪਏ ਨੇ ਤੇ ਨੌਜਵਾਨਾਂ ਦੇ ਵਿੱਚ ਕਾਫੀ ਕਰੇਜ਼ ਹੈ ਤੇ ਵੱਖ-ਵੱਖ ਤਰੀਕੇ ਦੇ ਪਤੰਗ ਨੇ। ਸੋ 6-6 ਫੁੱਟ ਤੱਕ ਜਿਹੜੇ ਪਤੰਗ ਨੇ ਇਸ ਵਾਰ ਮਾਰਕੀਟ ਵਿੱਚ ਦੇਖਣ ਨੂੰ ਮਿਲ ਰਹੇ ਹੈ ਤੇ ਦੁਕਾਨਦਾਰ ਨਾਲ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਦੇਖਾਂਗੇ ਤੇ ਤਸਵੀਰਾਂ ਦਿਖਾਉਣ ਦੀ ਜਿਹੜੀ ਜ਼ਰੂਰ ਹੈ ਉਹ ਕੋਸ਼ਿਸ਼ ਕਰਾਂਗੇ। ਸੋ ਅੰਦਰਲੀ ਜਿਹੜੀ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ ਤੇ ਇਹ ਜਿਹੜੇ ਪਤੰਗ ਨੇ ਕਾਫੀ ਵੱਡੀ ਮਾਤਰਾ ਦੇ ਵਿੱਚ ਇਸ ਵਿੱਚ ਪਏ ਹੋਏ ਨੇ ਤੇ ਗੱਲ ਕਰੀਏ ਤਾਂ ਲੋਹੜੀ ਦੀ ਜਿਹੜੀ ਕਾਫੀ ਬੇਸਬਰੀ ਨਾਲ ਨੌਜਵਾਨਾਂ ਨੂੰ ਇੰਤਜ਼ਾਰ ਹੁੰਦਾ। ਸੋ ਸਾਹਮਣੇ ਜਿਹੜੀ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ Sidhu Moose ਵਾਲਾ। ਸੋ Sidhu Moose ਵਾਲੇ ਦੀ ਜਿਹੜੀ ਤਸਵੀਰ ਹੈ ਪਤੰਗਾਂ ਦੇ ਉੱਪਰ ਤੇ ਅਜੇ ਵੀ ਕਿਤੇ ਨਾ ਕਿਤੇ ਜਿਹੜਾ Sidhu Moose ਵਾਲਾ ਲੋਕਾਂ ਦੇ ਦਿਲਾਂ ਦੇ ਜ਼ਿਹਨ ਦੇ ਵਿੱਚ ਜਿਹੜਾ ਰਾਜ ਹੈ ਕਰਦਾ ਹੋਇਆ ਨਜ਼ਰ ਆ ਰਿਹਾ। ਸੋ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ, ਜਿਹੜੇ ਛੋਟੇ ਛੋਟੇ ਬੱਚੇ ਹੈ ਉਹ ਕਾਰਟੂਨਾਂ ਦੀ ਜਿਹੜੀ ਡਿਮਾਂਡ ਕਰਦੇ ਜਿਹੜੇ ਪਤੰਗ ਹੁੰਦੇ ਨੇ ਤੇ ਜਿਹੜੇ ਵੱਡੇ ਨੇ ਉਹ ਕਿਤੇ ਨਾ ਕਿਤੇ ਜਿਹੜੇ Sidhu Moose ਵਾਲੇ ਹੋਰ ਹੋ ਗਏ। ਤੇ ਇਹ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਤਰੀਕੇ ਜਿਹੜੇ ਪਤੰਗ ਨੇ ਮਾਰਕੀਟ ਦੇ ਵਿੱਚ ਪਏ ਹੋਏ ਨੇ ਤੇ ਇਹਨਾਂ ਪਤੰਗਾਂ ਦੀ ਜਿਹੜੇ ਛੋਟੇ ਛੋਟੇ ਬੱਚੇ ਆ ਉਹ ਡਿਮਾਂਡ ਕਰਦੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੀ ਡੋਰ, ਇਹ ਉਹ ਡੋਰਾਂ ਨੇ ਜਿਹੜੀਆਂ ਚਾਈਨਾ ਡੋਰਾਂ ਨੂੰ ਵੀ ਜਿਹੜੀ ਮਾਤ ਪਾਉਂਦੀਆਂ ਨੇ ਤੇ ਚੈਨਲ ਦੇ ਮਾਧਿਅਮ ਰਾਹੀਂ ਇੱਕੋ ਇੱਕ ਜਿਹੜੀ ਅਪੀਲ ਕਰਦੇ ਆ, ਜਿਹੜੀ ਚਾਈਨਾ ਦੀ ਡੋਰ ਆ ਉਸ ਦਾ ਬਾਈਕਾਟ ਕੀਤਾ ਜਾਵੇ। ਸੋ ਸਾਹਮਣੇ ਜਿਹੜਾ ਗੱਟੂ ਹੈ, ਗੱਟੂ ਦੇਖ ਕੇ ਤੁਸੀਂ ਵੀ ਭੁਲੇਖਾ ਨਾ ਖਾ ਜਿਓ ਕਿ ਇਹ ਚਾਈਨਾ ਦੀ ਡੋਰ ਹੈ। ਚਾਈਨਾ ਦੀ ਡੋਰ ਨਹੀਂ ਬਲਕਿ ਇਹ ਧਾਗੇ ਦੀ ਡੋਰ ਹੈ, ਇਹ ਸੂਤ ਦੀ ਡੋਰ ਹੈ ਤੇ ਜਿਹੜੀ ਡੋਰ ਹੈ ਚਾਈਨਾ ਦੀ ਡੋਰ ਨੂੰ ਜਿਹੜੀ ਮਾਤ ਪਾਉਂਦੀ ਤੇ ਕਿਤੇ ਨਾ ਕਿਤੇ ਆਮ ਲੋਕਾਂ ਦੇ ਨੌਜਵਾਨਾਂ ਦੇ ਜ਼ਿਹਨ ਦੇ ਵਿੱਚ ਹੁੰਦਾ ਕਿ ਜਿਹੜੀ ਚਾਈਨਾ ਦੀ ਡੋਰ ਨੂੰ ਕੋਈ ਜਿਹੜੀ ਦੂਸਰੀ ਡੋਰ ਉਹ ਕੱਟ ਨਹੀਂ ਸਕਦੀ, ਪਰ ਇਹ ਉਹ ਡੋਰਾਂ ਨੇ ਜਿਹੜੀਆਂ ਚਾਈਨਾ ਦੀ ਡੋਰ ਨੂੰ ਜਿਹੜੀ ਮਾਤ ਉਹ ਪਾਉਂਦੀਆਂ। ਸੋ ਬਿਲਕੁਲ ਲੋਹੜੀ ਜਿਵੇਂ ਜਿਵੇਂ ਨੇੜੇ ਆ ਰਹੀ ਤਾਂ ਉਵੇਂ ਉਵੇਂ ਜਿਹੜੇ ਨੌਜਵਾਨਾਂ ਜਿਹੜਾ ਕਰੇਜ਼ ਆ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ ਤੇ 6-6 ਫੁੱਟ ਦੇ ਜਿਹੜੇ ਪਤੰਗ ਨੇ ਮਾਰਕੀਟ ਵਿੱਚ ਪਏ ਹੋਏ ਨੇ ਤੇ ਧਾਗੇ ਦੀਆਂ ਸੂਤ ਦੀਆਂ ਡੋਰਾਂ ਵੀ ਇਸੇ ਜਗ੍ਹਾ ਦੇ ਉੱਪਰ ਪਈਆਂ ਹੋਈਆਂ। ਸੋ ਜਲਦੀ ਤੋਂ ਜਲਦੀ ਆ ਜਾਓ, ਮਾਰਕੀਟ ਦੇ ਵਿੱਚ ਪਹੁੰਚੋ ਤੇ ਜਿਹੜੀ ਖਰੀਦਦਾਰੀ ਨੌਜਵਾਨ ਜਿਹੜੀ ਕਰਨੀ ਆ ਉਹ ਸ਼ੁਰੂ ਕਰ ਦੇਣ। ਤੇ ਦੂਸਰੇ ਪਾਸੇ ਇੱਕ ਅਪੀਲ ਵੀ ਇੱਕੋ ਇੱਕ ਕੀਤੀ ਜਾਂਦੀ ਕਿ ਜਿਹੜੀ ਇਸ ਵਾਰ ਜਿਹੜਾ ਬਾਈਕਾਟ ਚਾਈਨਾ ਡੋਰ ਦਾ ਜਿਹੜਾ ਜ਼ਰੂਰ ਆ ਉਹ ਕੀਤਾ ਜਾਵੇ, ਕਿਉਂਕਿ ਰੋਡ ਦੇ ਉੱਪਰ ਹਜੇ ਵੀ ਚਾਈਨਾ ਡੋਰ ਲਮਕਣ ਕਰਕੇ ਤੇ ਕਈ ਜਿਹੜੇ ਆਏ ਦਿਨ ਜਿਹੜੇ ਹਾਦਸੇ ਨੇ ਉਹ ਹੋ ਰਹੇ ਨੇ ਤੇ ਕਈ ਲੋਕਾਂ ਦੀ ਜਿਹੜੀ ਹੁਣ ਤੱਕ ਜਿਹੜੀ ਜਾਨ ਜਾ ਚੁੱਕੀ ਹੈ ਤੇ ਖਾਸ ਤੌਰ ਤੇ ਜਿਹੜੇ ਪੰਛੀ ਨੇ, ਪੰਛੀਆਂ ਨੂੰ ਕਾਫੀ ਜਿਹੜੀ ਦਿੱਕਤਾਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈਂਦਾ। ਸੋ ਹੋਰ ਅਪਡੇਟ ਵਿੱਚ ਜੁੜੇ ਹੋ City Home ਦੇ ਨਾਲ। ਕੈਮਰਾ ਪਰਸਨ ਮੋਨੂ ਚਾਵੜਾ ਨਾਲ ਮੈਂ ਰਾਹੁਲ ਅਰੋੜਾ, City Home Ludhiana.
ਮੈਂ ਖੁਰਾਣਾ ਕਾਈਟਸ ਐਂਡ ਫਾਇਰਵਰਕਸ, ਦਰੇਸੀ ਰੋਡ, ਲੁਧਿਆਣਾ ਤੋਂ ਸੰਜੀਵ ਕੁਮਾਰ। ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ ਕੁਝ, ਜਿੱਦਾਂ ਕਿ ਦੇਖ ਸਕਦੇ ਹੋ ਤੁਸੀਂ, Sidhu Moose ਵਾਲੇ ਦੇ ਕਾਈਟਸ ਹੈਗੇ ਆ, ਕੁਝ ਹੋਰ ਟੀਚਰਾਂ ਵਾਲੇ ਪਤੰਗ ਹੈਗੇ ਆ, ਜਿੱਦਾਂ ਕਿ ਲੋਕੀ ਲਾਈਕ ਕਰਦੇ ਆ। ਮਜੀਠੀਆ ਸਾਹਿਬ ਦਾ ਡਾਇਲੌਗ ਹੋ ਗਿਆ ਜਾਂ ਪਾਕਿਸਤਾਨੀ ਡਾਇਲੌਗਸ ਹੋ ਗਏ, ਇਹ ਚੀਜ਼ਾਂ ਨੂੰ ਜ਼ਿਆਦਾ ਪਸੰਦ ਕਰਦੇ ਆ।
ਅੱਛਾ, ਜੇ ਗੱਲ ਕਰੀਏ ਤਾਂ ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਤੇ ਕਿਤੇ ਨਾ ਕਿਤੇ ਡੋਰ ਦੀ ਵਰਤੋਂ ਕੀਤੀ ਜਾਂਦੀ ਜਿਹੜੀ ਚਾਈਨਾ ਡੋਰ?
ਦੇਖੋ, ਡੋਰ ਦੀ ਵਰਤੋਂ ਕੀਤੀ ਜਾਂਦੀ, ਹਰ ਇੱਕ ਬੰਦਾ ਸਮਝਦਾਰ ਆ, ਉਹਨੇ ਕੀ ਯੂਜ਼ ਕਰਨਾ, ਕੀ ਨਹੀਂ ਕਰਨਾ। ਕਿਸੇ ਇੱਕ ਪਰਸਨਲ ਸਪੀਚ ਕਰਕੇ ਨਾ ਕੋਈ ਰੁਕਦਾ ਤੇ ਨਾ ਹੀ ਕੋਈ ਸ਼ੁਰੂ ਹੁੰਦਾ। ਅਸੀਂ ਲੋਕਾਂ ਨੇ, ਪੋਲੀਟੀਸ਼ੀਅਨਾਂ ਨੇ, ਸਾਧੂ ਮਹੰਤਾਂ ਨੇ, ਸੰਤਾਂ ਨੇ, ਸਾਰਿਆਂ ਨੇ ਚਿੱਟਾ ਬੰਦ ਕਰਾਉਣ ਲਈ ਸਪੀਚਾਂ ਕਰਕੇ ਦੇਖ ਲਈਆਂ, ਪਰ ਮੋਸਟਲੀ ਜਿਹੜਾ ਇੱਕ ਐਡਿਕਟਡ ਹੋ ਗਿਆ, ਉਹ ਨਹੀਂ ਮੰਨਦਾ। ਸੋ ਇਸੇ ਤਰੀਕੇ ਨਾਲ ਹਰ ਕਿਸੇ ਬੰਦਾ ਕੋਈ ਅਵੇਅਰ ਹੈ, ਉਹਨੇ ਕੀ ਕਰਨਾ, ਕੀ ਨਹੀਂ ਕਰਨਾ, ਉਹਨੂੰ ਸਭ ਪਤਾ।
ਅੱਛਾ, ਗੱਲ ਕਰੀਏ ਤਾਂ ਕਿੰਨੇ ਕਿੰਨੇ ਵੱਡੇ ਪਤੰਗ 5-5 6-6 ਫੁੱਟ ਦੇ ਕਿੰਨੇ ਕੋਈ ਲੋਕ ਡਿਮਾਂਡ ਕਰਦੇ ਆ?
ਸਾਡੇ ਕੋਲ ਸਰ ਛੋਟਾ ਪਤੰਗ ਤੋਂ ਲੈ ਕੇ 10 ਫੁੱਟ ਦੇ ਪਤੰਗ ਤੱਕ ਕਾਈਟ ਹੁੰਦਾ। 10 ਫੁੱਟ ਦਾ ਪਤੰਗ ਵੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ।
ਅੱਛਾ, ਲੋਕ ਡਿਮਾਂਡ ਕਰਦੇ, ਉਡਾਉਂਦੇ ਨੇ?
ਬਿਲਕੁਲ, ਲੋਕ ਡਿਮਾਂਡ ਕਰਦੇ ਨੇ ਪੂਰੀ ਪ੍ਰੋਪਰ ਤਰੀਕੇ ਦੇ ਨਾਲ ਵੀ ਸਾਨੂੰ 10 ਫੁੱਟ ਦਾ ਕਾਈਟ ਚਾਹੀਦਾ ਜਾਂ 6 ਫੁੱਟ ਦਾ ਚਾਹੀਦਾ, ਤੁਸੀਂ ਬਾਹਰ ਦੇਖ ਸਕਦੇ ਹੋ, ਸੈਂਪਲਸ ਪਏ ਨੇ ਸਾਰੇ, ਹਰ ਚੀਜ਼ ਅਵੇਲੇਬਲ ਹੈ।